ਜੀ।
ਮਾਰਾ ਸਰੇਆਮ ਹੀ ਵਿਕਦਾ, ਸਰੇਆਮ ਹੀ ਵਿਕਦਾ, ਕੋਈ ਰੋਕ ਟੋਕ ਨਹੀਂ ਗੀ।
ਜੀ।
ਤੁਸੀਂ ਜਿਹੜਾ ਇਹ ਬੇਟਾ ਜਿਹੜੇ ਲੜਕੇ ਦੀ ਡੈਥ ਹੋਈ, ਉਹਦਾ ਨਾਮ ਕੀ ਹੈ ਜੀ?
ਪੁਲਿਸ ਤੇ ਨਹੀਂ ਵੱਸ ਦੀ ਗੱਲ ਜੀ, ਰੋਕ ਨਹੀਂ ਸਕਦੀ। ਉਹਦਾ ਨਾਮ ਆਕਾਸ਼ਦੀਪ ਸੈਣੀ।
ਤੇ ਕਿੰਨੀ ਉਮਰ ਉਹਦੀ?
ਕਿੰਨੀ ਉਮਰ ਹੈ ਜੀ?
26 ਸਾਲ ਉਮਰ ਹੈ ਜੀ।
ਹਾਂਜੀ।
ਪੜ੍ਹਿਆ ਲਿਖਿਆ ਵਾ, ਗ੍ਰੈਜੂਏਟ ਹੈ, ਫੁੱਟਬਾਲ ਦਾ ਪਲੇਅਰ ਆ। ਹਾਂਜੀ।
ਤੇ ਤੁਸੀਂ ਉਹ ਬੇਟੇ ਦੇ ਕੀ ਲੱਗਦੇ ਜੀ?
ਮੈਂ ਉਹਦਾ ਫਾਦਰ ਹਾਂ ਜੀ।
ਤੇ ਕੀ ਵਜ੍ਹਾ ਕੀ ਹੈ ਜੀ, ਕਿਉਂ ਡੈਥ ਹੋਈ ਹੈ? ਕਿੰਨੀ ਦੇਰ ਤੋਂ ਇਸ ਮਾਮਲੇ ਦੇ ਵਿੱਚ ਹੈਗਾ ਸੀ?
ਇਹ ਨਸ਼ਾ ਨੁਸ਼ਾ ਜੀ ਆਮ ਹੀ ਵਿਕ ਰਿਹਾ ਜੀ, ਦੁਨੀਆ ਕਰੀ ਜਾਂਦੀ ਹੈ, ਕਈ ਮਰੀ ਜਾਂਦੇ ਨੇ, ਕੋਈ ਰੋਕਥਾਮ ਨਹੀਂ ਹੈਗੀ ਨਸ਼ੇ ਦੀ।
ਤੇ ਕਦੋਂ ਉਹਦੀ ਡੈਥ ਹੋਈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ? ਕਿੰਨੇ ਵਜੇ ਹੋਈ ਡੈਥ?
ਮੈਨੂੰ ਆ 2 ਘੰਟੇ ਹੋਇਆ ਜੀ, ਉਹਦੇ ਓਵਰਡੋਜ਼ ਕਹਿੰਦੇ ਹੋ ਗਿਆ ਜਾਂ ਨਹੀਂ ਹੋ ਗਿਆ, ਸਾਨੂੰ ਤੇ ਪਤਾ ਨਹੀਂ। ਅਸੀਂ ਹਸਪੀਟਲ ਲੈ ਕੇ ਗਏ ਆ, ਉਹ ਕਹਿੰਦੇ ਡੈਥ ਹੋ ਗਈ ਹੈ ਜੀ।
ਤੇ ਕਿੱਥੇ ਤੇ ਡੈੱਡ ਬੋਡੀ ਉਹਦੀ ਕਿੱਥੇ ਪਈ ਹੋਈ ਸੀ, ਕਿੱਥੋਂ ਤੁਸੀਂ ਉਹਨੂੰ ਰਿਸੀਵ ਕੀਤਾ?
ਮੈਂ ਬੋੜੀ ਸਾਹਿਬ ਗੁਰਦੁਆਰੇ ਲਾਗੋਂ ਚੁੱਕ ਕੇ ਲੈ ਕੇ ਆਇਆ ਜੀ ਉਹਨੂੰ, ਉਹ ਪੈਲਸ ਤੇ ਲਾਗੋਂ।
ਤੇ ਉਹਦੇ ਨਾਲ ਹੋਰ ਕੋਈ ਵੀ ਹੈਗਾ ਸੀ ਕਿ ਉਹ ਇਕੱਲਾ ਹੀ ਗਿਆ ਸੀ?
ਨਹੀਂ ਜੀ, ਉਸੇ ਮੌਕੇ ਤੇ ਤੇ ਕੋਈ ਨਹੀਂ ਮੌਜੂਦ ਨਹੀਂ ਹੈਗਾ ਸੀਗਾ ਜੀ ਉਹਨਾਂ ਨਾਲ।
ਤਾਂ ਹਸਪੀਟਲ ਵਾਲਿਆਂ ਨੇ ਕੀ ਕੀਤਾ, ਉਹਨਾਂ ਡੈਡ ਕਰਾ ਦਿੱਤਾ?
ਹਾਂਜੀ, ਉਹ ਕਹਿੰਦੇ ਜੀ ਡੈਥ ਹੋ ਗਈ ਹੈ ਜੀ।
ਤਾਂ ਹੁਣ ਤੁਸੀਂ ਬੋਡੀ ਜਿਹੜੀ ਆ ਉਹ ਸੜਕ ਦੇ ਉੱਤੇ ਰੱਖ ਕੇ ਪ੍ਰੋਟੈਸਟ ਵੀ ਕਰ ਰਹੇ ਹੋ।
ਤੇ ਮੈਂ ਤੇ ਪ੍ਰੋਟੈਸਟ ਇਹ ਕਰ ਰਿਹਾ ਵੀ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਪੰਜਾਬ ਛੱਡ ਜਾਓ, ਪੰਜਾਬ ਛੱਡ ਕੇ ਯੂਪੀ ਬਿਹਾਰ 'ਚ ਚੱਲ ਜਾਓ ਜੇ ਤੁਸੀਂ ਆਪਣੇ ਬੱਚੇ ਬਚਾਉਣੇ ਆ ਤੇ। ਹਾਂਜੀ, ਪੰਜਾਬ ਛੱਡ ਦਿਓ, ਅਸੀਂ ਤਾਂ ਛੱਡ ਦੇਣਾ ਜੀ, ਅਸੀਂ ਤਾਂ ਬਾਅਦ ਛੱਡ ਦੇ ਪੰਜਾਬ ਤੇ ਦੁਬਾਰਾ ਪੰਜਾਬ 'ਚ ਕਦਮ ਨਹੀਂ ਰੱਖਣਾ।
ਤੇ ਸਰ, ਸਰ, ਤੁਸੀਂ ਕੀ ਕੰਮ ਕਰਦੇ ਹੋ ਜੀ?
ਮੈਂ ਜੀ ਪੁਲਿਸ ਡਿਪਾਰਟਮੈਂਟ 'ਚ।
ਤਾਂ ਸਰ, ਕੀ ਲੱਗਦਾ, ਕਿਉਂਕਿ ਤੁਸੀਂ ਆਪ ਇੱਕ ਪੁਲਿਸ ਡਿਪਾਰਟਮੈਂਟ ਦੇ ਵਿੱਚ ਹੋ, ਤੁਹਾਡਾ ਬੱਚਾ ਇਸ ਤਰ੍ਹਾਂ।
ਪੁਲਿਸ ਨਾ ਕਾਮਯਾਬ ਹੈ ਜੀ, ਪੁਲਿਸ ਕੀ ਕਰੇਗੀ? ਘਰ ਘਰ ਨਸ਼ਾ ਵਿਕਦਾ, ਪੁਲਿਸ ਕੀ ਕਰ ਲੇਗੀ ਉੱਥੇ?
ਸਰ, ਕੀ ਕਹਿਣਾ ਚਾਹੋਗੇ, ਜਿੱਦਾਂ ਪੰਜਾਬ ਸਰਕਾਰ ਬੜੇ ਦਾਅਵੇ ਕਰਦੀ ਆ ਕਿ ਨਸ਼ਾ ਖਤਮ ਹੋ ਗਿਆ ਹੈ, ਕੀ ਕਹਿਣਾ
ਹੁਣ ਮੰਗ ਕੀ ਹੈ?
ਨਸ਼ਾ ਖਤਮ ਹੋ ਗਿਆ ਜੀ, ਇਹ ਤੁਹਾਡੇ ਸਾਹਮਣੇ ਤੇ ਮਿਸਾਲ ਪਈ ਜੇ, ਬਾਡੀ ਬਾਹਰ ਪਈ ਜੇ 26 ਸਾਲ ਦੇ ਬੇਟੇ ਦੀ।
ਚਾਹੋ?
ਹੁਣ
2 ਮਹੀਨਿਆਂ ਬਾਅਦ ਸੈਂਟਰ ਤੋਂ ਆਇਆ, ਰਾਤ ਹੀ ਆਇਆ, ਆਂਦਾ ਹੀ ਉਹਨੂੰ ਇਹਦਾ ਮਤਲਬ ਵਿਕਦਾ ਨੇ, ਡਰੱਗਸ ਮਿਲੀ ਆ ਉਹਨੂੰ।
ਭਾਜੀ, ਪੁਲਿਸ ਪੁਲਿਸ ਪਹੁੰਚੀ ਹੈ ਜੀ ਮੌਕੇ ਤੇ?
ਸਰੇਆਮ ਵਿਕਦਾ ਜੀ ਨਸ਼ਾ।
ਤੇ ਕੀ ਕੀ ਕਿਹਾ ਗਿਆ ਜੀ ਉਹਨਾਂ ਵੱਲੋਂ?
ਹਾਂਜੀ, ਆਏ ਨੇ ਜੀ, ਪੁਲਿਸ ਅਫਸਰ ਆਏ ਨੇ ਜੀ। ਨਹੀਂ ਜੀ, ਉਹਨਾਂ ਨੇ ਵਿਚਾਰਿਆਂ ਨੇ ਕੀ ਕਹਿਣਾ ਜੀ, ਉਹ ਕੀ ਕਰ ਸਕਦੇ?
ਹੂੰ
ਉਹ ਤੇ ਕਹਿੰਦੇ ਜਿੰਨੀ ਤੁਹਾਡੀ ਹੈਲਪ ਹੁੰਦੀ ਅਸੀਂ ਕਰਾਂਗੇ ਜੀ, ਤੇ ਦੋਸ਼ੀਆਂ ਨੂੰ ਫੜਾਂਗੇ, ਚਲੋ ਜੋ ਵੀ ਉਹਨਾਂ ਨੂੰ ਕੋਈ ਸ਼ੱਕ ਸ਼ੁਬਾ ਹੋਏਗਾ।
ਹੂੰ ਮੰਗ ਕੀ ਹੈ ਜੀ ਆਪਣੀ ਹੁਣ?
ਮੰਗ ਸਾਡੀ ਕੋਈ ਵੀ ਨਹੀਂ ਜੀ, ਮੰਗ ਕੀ ਹੈ, ਮਰਨ ਵਾਲਾ ਮਰ ਗਿਆ ਜੀ, ਮੰਗ ਬਸ ਨਜ਼ਾਰੇ ਆ।
ਕਿੰਨੇ ਕਿੰਨੇ ਬੱਚੇ ਸੀਗੇ ਤੁਹਾਡੇ ਜੀ?
ਦੋ ਜੀ।
ਠੀਕ।
ਇੱਕ ਗੁਰੂ ਨਾਨਕਪੁਰੇ ਸਾਨੂੰ ਕੋਈ ਇਨਫੋਰਮੇਸ਼ਨ ਆਈ ਸੀ, ਇੱਕ ਲੜਕਾ ਆਕਾਸ਼, ਉਹਦੀ ਡੈਥ ਹੋ ਗਈ ਹੈ ਤੇ ਮੌਕੇ ਤੇ ਪਹੁੰਚੇ ਆ, ਹਾਲਾਤਾਂ ਦੇ ਕਰ ਰਹੇ ਆ ਵੈਰੀਫਾਈ। ਪਰਿਵਾਰ ਜੋ ਵੀ ਸਾਨੂੰ ਸਟੇਟਮੈਂਟ ਦੇਗਾ, ਉਸ ਮੁਤਾਬਕ ਅਗਲੀ ਕਾਰਵਾਈ ਕਰ ਦਿੱਤੀ।
ਸਰ, ਡੈਥ ਓਵਰਡੋਜ਼ ਨਾਲ ਹੋਈ ਹੈ ਕਿ?
ਨਹੀਂ, ਦੇਖੋ, ਹਾਲੇ ਉਹਨਾਂ ਨੇ ਮੈਨੂੰ ਕੋਈ ਸਟੇਟਮੈਂਟ ਨਹੀਂ ਦਿੱਤੀ, ਜੋ ਵੀ ਉਹਦੇ ਫਾਦਰ ਸਟੇਟਮੈਂਟ ਦੇਣਗੇ, ਉਸ ਮੁਤਾਬਕ ਅਗਲੀ ਕਾਰਵਾਈ ਲਿਆਂਦੀ ਜਾਏਗੀ।
ਠੀਕ ਹੈ ਸਰ।
ਨਹੀਂ ਆਈ।